ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ੍ਰੀ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ, ਅਬ ਮੈਂ ਸੁਖ ਪਾਇਓ ਗੁਰ ਆਗੈ, ਤਜੀ ਸਿਆਣਪ ਚਿੰਤ ਵਿਸਾਰੀ, ਅਹੰਗ ਛੋਡਿਓ ਹੈ ਤਿਆਗਿ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਨਾਨਕ ਬਖਸ਼ਿਸ਼ਾਂ ਕਰਦੇ ਨੇ ਹੁਕਮਨਾਮੇ ਦੇ ਵਿੱਚ ਕਿ ਹੁਣ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਗਈ ਹੈ ਅੱਗੇ ਤੋਂ। ਕਿਉਂ? ਕਿਉਂਕਿ ਮੈਂ ਆਪਣੀ ਸਿਆਣਪ ਛੱਡ ਦਿੱਤੀ ਹੈ। ਮੈਂ ਆਪਣੇ ਆਪ ਤੋਂ ਜੋ ਸਿਆਣਾ ਬਣਦਾ, ਉਹ ਕੰਮ ਮੈਂ ਛੱਡਤਾ ਹੈ ਤੇ ਚਿੰਤਾ ਨੂੰ ਮੈਂ ਖਤਮ ਕਰ ਲਿਆ। ਚਿੰਤਾ ਨੂੰ ਬਿਲਕੁਲ ਵਿਸਾਰ ਦਿੱਤਾ ਹੈ ਤੇ ਜਿਹੜਾ ਅਹੰਕਾਰ ਵਾਲਾ ਕੰਡਾ ਸੀ ਨਾ ਧੌਣ ਦੇ ਵਿੱਚ, ਉਹ ਕੱਢ ਦਿੱਤਾ ਹੈ। ਹੰਕਾਰ ਨਹੀਂ ਕਰਦਾ। ਤੇ ਜਦੋਂ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਦੀ ਪਿਆਰਿਓ ਕਿਰਪਾ ਹੋਵੇ, ਵਿਕਾਰ ਉਦੋਂ ਹੀ ਮਗਰੋਂ ਲਹਿੰਦੇ ਨੇ ਤੇ ਜੰਮਦਿਆਂ ਸਾਰ ਨਾਲ ਆਉਂਦੇ ਨੇ ਤੇ ਮਰਨ ਤੱਕ ਨਾਲ ਰਹਿੰਦੇ ਨੇ। ਔਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਐਸਾ ਬੰਦੇ ਤੇ ਵਖਤ ਪਾਉਂਦੇ ਨੇ ਕਿ ਸਾਰੀ ਉਮਰ ਉਹਨਾਂ ਨੂੰ ਛੱਡ ਨਹੀਂ ਸਕਦਾ। ਜਿਵੇਂ ਕਿ ਚੀਜ਼ ਕੋਈ ਰੁੜ੍ਹਦੀ ਜਾਵੇ ਨਹਿਰ ਦੇ ਵਿੱਚ ਕਾਲੇ ਰੰਗ ਦੀ, ਤੇ ਨਾਲ ਦੇ ਨੂੰ ਇੱਕ ਕਹਿਣ ਲੱਗਾ, ਕਹਿੰਦਾ, ਕੰਬਲ ਰੁੜ੍ਹਿਆ ਜਾਂਦਾ, ਕੱਢ ਨਾ ਲਈਏ, ਅਗਾਂਹ ਸਿਆਲ ਕੰਮ ਆਊਗਾ ਸੁੱਕ ਕੇ। ਜਿਵੇਂ ਛਾਲ ਮਾਰੀ ਪਿਆਰਿਓ, ਰਿੱਛ ਸੀ, ਉਸਨੇ ਜੱਫਾ ਪਾ ਲਿਆ ਤੇ ਨਾਲ ਦਾ ਕਹਿੰਦਾ, ਲੈ ਆ ਕੰਬਲ ਅਜੇ ਵਿੱਚ ਹੀ ਵੜਿਆ। ਉਹ ਕਹਿੰਦਾ, ਹੁਣ ਤਾਂ ਮੈਂ ਕੰਬਲ ਨੂੰ ਛੱਡਦਾ, ਪਰ ਕੰਬਲ ਮੈਨੂੰ ਨਹੀਂ ਛੱਡਦਾ। ਵਿਕਾਰ ਜਿਹੜੇ ਨੇ ਪਿਆਰਿਓ, ਇਸ ਤਰੀਕੇ ਦੇ ਨਾਲ ਸਾਡੇ ਤੇ ਕਬਜ਼ਾ ਕਰ ਲੈਂਦੇ ਨੇ, ਫਿਰ ਸਾਰੀ ਜ਼ਿੰਦਗੀ ਉਹਦਾ ਸਾਥ ਨਹੀਂ ਛੁੱਟਦਾ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜੇ ਗੁਰੂ ਦਰ ਤੇ ਆ ਜਾਏਗਾ ਨਾ, ਤੇ ਤੇਰਾ ਇਹਨਾਂ ਵਿਕਾਰਾਂ ਤੋਂ ਵੀ ਛੁਟਕਾਰਾ ਹੋ ਜਾਵੇਗਾ। ਰਹਾਉ। ਜੋ ਦੇਖਿਓ ਤੋਇ ਸਗਲ ਮੋਹਿ ਮੋਹਿਓ, ਤੋ ਸ਼ਰਨ ਪਰਿਓ ਗੁਰ ਭਾਗ। ਹੁਣ ਜਦੋਂ ਬਖਸ਼ਿਸ਼ ਹੋ ਗਈ ਤੇ ਚਾਰੇ ਪਾਸੇ ਮਾਇਆ ਦਾ ਪਸਾਰਾ ਵੇਖਿਆ, ਤੇ ਮਾਇਆ ਦੇ ਪਸਾਰੇ ਤੋਂ ਜਦੋਂ ਕਿਰਪਾ ਹੋ ਗਈ ਪਰਮੇਸ਼ਰ ਦੀ, ਉਪਰਾਮ ਹੋਏ, ਤੇ ਸਤਿਗੁਰੂ ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ, ਭੱਜ ਕੇ। ਸ਼ਰਨ ਪਰਿਓ ਗੁਰ ਭਾਗ, ਭੱਜ ਕੇ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਤੂੰ ਰੱਖਿਆ ਕਰ। ਕਰ ਕਿਰਪਾ ਟਹਿਲ ਹਰਿ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤੇ ਪਿਆਰਿਓ, ਜਿਹੜਾ ਗੁਰੂ ਦਰ ਤੇ ਆ ਜਾਏ, ਜਿਹੜਾ ਗੁਰੂ ਦਾ ਹੋ ਜਾਏ, ਉਹਦੇ ਉੱਤੇ ਜਮ ਵੀ ਪ੍ਰਭਾਵ ਨਹੀਂ ਜੇ ਪਾਉਂਦੇ, ਉਹਨਾਂ ਤੇ ਜਮਾਂ ਦਾ ਵੀ ਵੱਸ ਨਹੀਂ ਚੱਲਦਾ, ਲਾਗੇ ਨਹੀਂ ਠਹਿਰ ਸਕਦੇ।
ਜਿਹੜਾ ਸਤਿਗੁਰੂ ਦੇ ਦਰ ਤੇ ਟਹਿਲ ਸੇਵਾ ਕਰਦਾ ਹੈ ਨਾ ਪਿਆਰਿਓ, ਜਮਦੂਤ ਵੀ ਉਹਦੀ ਆ ਕੇ ਟਹਿਲ ਸੇਵਾ ਕਰਦੇ ਆ। ਇਤਨਾ ਵੱਡਾ ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਤਰਿਓ ਸਾਗਰ ਭਵ ਕੋ ਜੋ ਸੰਤ ਭੇਟੇ ਵਡਭਾਗ। ਜਨ ਨਾਨਕ ਸਰਬ ਸੁਖ ਪਾਏ ਮੋਰੋ ਹਰ ਚਰਣੀ ਚਿਤ ਲਾਗ। ਤਰਿਓ ਸਾਗਰ, ਕਿਹੜਾ ਸਾਗਰ? ਦੁਨੀਆ ਵਾਲਾ। ਦੁਨੀਆ ਸਾਗਰ ਦੁੱਤਰ ਤਰੀਏ ਕਿਉ ਕਰ ਪਾਈਏ ਪਾਰੋ। ਬੋਲੇ ਚਰਪਟ ਅਵਧੂ ਨਾਨਕ ਦਿਓ ਸੱਚਾ ਵਿਚਾਰੋ। ਪਿਆਰਿਓ, ਇਸ ਸਾਗਰ ਨੂੰ ਤਰ ਸਕਦੇ ਹਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ। ਭਗਤ ਕਬੀਰ ਜੀ ਆਪਣੇ ਸੰਗੀਆਂ ਦੇ ਨਾਲ ਬੈਠੇ ਨੇ ਤੇ ਸੰਗੀ ਕਹਿਣ ਲੱਗੇ, ਅੱਜ ਮੇਲਾ ਬੜਾ ਲੱਗਾ ਹੈ ਤੇ ਆਪਾਂ ਮੇਲਾ ਵੇਖੀਏ ਜਾ ਕੇ, ਬੜੀ ਰੌਣਕ ਆ ਮੇਲੇ ਦੇ ਵਿੱਚ। ਕਬੀਰ ਜੀ ਕਹਿਣ ਲੱਗੇ, ਚਲੋ ਦੇਖਦੇ ਹਾਂ। ਹੁਣ ਮੇਲੇ ਦੇ ਵਿੱਚ ਚਲੇ ਗਏ ਨੇ, ਕਠਪੁਤਲੀਆਂ ਦਾ ਨਾਚ ਹੁੰਦਾ ਪਿਆ ਏ ਤੇ ਕਬੀਰ ਜੀ ਅੱਗੇ ਅੱਗੇ ਜਾ ਰਹੇ ਨੇ, ਮਗਰ ਮਗਰ ਚੇਲੇ ਜਾ ਰਹੇ ਨੇ। ਰਾਸ ਲੀਲਾ ਪੈ ਰਹੀ ਹੈ, ਰਾਮਚੰਦਰ ਦੇ ਸੀਤਾ ਦੇ ਮਖੌਟੇ ਪਾ ਕੇ ਤੇ ਉਹ ਨਾਚ ਵਿਖਾ ਰਹੇ ਨੇ, ਦੁਨੀਆ ਵੇਖ ਰਹੀ ਹੈ। ਕਬੀਰ ਜੀ ਉੱਥੇ ਵੀ ਨਹੀਂ ਠਹਿਰਦੇ, ਅੱਗੇ ਤੁਰ ਗਏ। ਚੇਲਿਆਂ ਦੇ ਮਨ ਵਿੱਚ ਆਇਆ ਕਿ ਭੁੱਖ ਲੱਗੀ ਹੋਣੀ ਆ ਤੇ ਕਿਸੇ ਦੁਕਾਨ ਤੇ ਜਾਣਗੇ, ਚੰਗਾ ਖਾਣ ਪੀਣ ਨੂੰ ਹੋਵੇਗਾ, ਚਲੋ ਉੱਥੇ ਚੱਲਦੇ ਹਾਂ। ਅੱਗੇ ਜਲੇਬੀਆਂ ਦੀਆਂ ਦੁਕਾਨਾਂ ਲੰਘ ਗਈਆਂ, ਹਲਵਾਈਆਂ ਦੀਆਂ ਦੁਕਾਨਾਂ ਲੰਘ ਗਈਆਂ, ਕਬੀਰ ਜੀ ਰੁਕਦੇ ਨਹੀਂ, ਤੁਰੇ ਜਾ ਰਹੇ ਨੇ। ਚੱਲਦਿਆਂ ਚੱਲਦਿਆਂ ਵੰਨ ਸੁਵੰਨੀਆਂ ਚੀਜ਼ਾਂ ਵਾਲੇ ਬਾਜ਼ਾਰ ਜਿਹੜੇ ਨੇ ਪਿਆਰਿਓ, ਉਹ ਵੀ ਲੰਘ ਗਏ ਤੇ ਕਬੀਰ ਜੀ ਰੁਕੇ ਨਹੀਂ। ਸਿੱਧਾ ਹੀ ਜਿਸ ਵੱਲੇ ਗੰਗਾ ਦਾ ਤਟ ਸੀ, ਉਧਰ ਵੱਲ ਨੂੰ ਮੁਹਾਨ ਮੋੜੀ ਤੇ ਉਧਰ ਨੂੰ ਚੱਲ ਪਏ। ਉਸ ਬੰਨੇ ਤੇ ਕੁਛ ਨਹੀਂ ਸੀ, ਵਿਹਲਾ ਥਾਂ, ਕਿਉਂਕਿ ਸਾਰੀ ਦੁਨੀਆ ਰੰਗ ਰੌਣਕ ਵੇਖਣ ਦੇ ਰੰਗ ਵਿੱਚ ਲੱਗੀ ਹੋਈ ਹੈ। ਕੋਈ ਖਾਣ ਪੀਣ ਦੇ ਚਾਅ 'ਚ ਲੱਗਾ ਏ, ਕੋਈ ਰਾਸ ਲੀਲਾ ਵੇਖ ਰਿਹਾ ਏ, ਕੋਈ ਕਠਪੁਤਲੀਆਂ ਨੱਚਦੀਆਂ ਵੇਖ ਰਹੇ ਨੇ, ਕੋਈ ਘੋਲ ਕੌਡੀ ਵੇਖ ਰਹੇ ਨੇ। ਪਰ ਕਬੀਰ ਜੀ ਆਪਣੇ ਸੰਗੀਆਂ ਦੇ ਨਾਲ ਗੰਗਾ ਦੇ ਕਿਨਾਰੇ ਵੱਲ ਨੂੰ ਤੁਰੇ ਆ ਰਹੇ ਨੇ, ਜਿਸ ਜਗ੍ਹਾ ਤੇ ਕੋਈ ਹੋਰ ਨਹੀਂ, ਇੱਕ ਸ਼ਖਸ ਬੈਠਾ ਰੱਬ ਦਾ ਨਾਮ ਲੈ ਰਿਹਾ।
ਔਰ ਇਸੇ ਕਰਕੇ ਗੁਰਬਾਣੀ ਦੇ ਵਿੱਚ ਲਿਖਿਆ ਗਿਆ ਪਿਆਰਿਓ, ਜਿਸ ਪਾਛੇ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਵਘਟ ਘਾਟੀ ਰਾਮ ਕੀ ਤੇ ਚੜ੍ਹ ਰਹਿਓ ਕਬੀਰ। ਕਬੀਰ ਕਹਿੰਦਾ, ਏ ਮਾਲਕ, ਇਹ ਵੇਖ ਕਿੱਡਾ ਮੇਲਾ ਲੱਗਾ ਹੈ, ਕਿੱਡੇ ਘੋਲ ਕੌਡੀਆਂ ਹੋਣ ਡਏ ਨੇ, ਕਿੰਨੀ ਦੁਨੀਆ ਵੇਖਣ ਡਈ ਹੈ, ਤੇ ਮੈਂ ਇਹਨਾਂ ਨੂੰ ਛੱਡ ਕੇ ਇਸ ਭੀੜ ਦੇ ਵਿੱਚੋਂ ਨਿਕਲ ਕੇ ਜਿਸ ਬੰਨੇ ਤੇਰੇ ਨਾਮ ਸਿਮਰਨ ਵਾਲੇ ਬੈਠੇ ਨੇ, ਮੈਂ ਉਸ ਬੰਨੇ ਨੂੰ ਤੁਰਿਆ ਰਿਹਾ। ਆ ਕੇ ਬੈਠ ਗਿਆ, ਸੰਗੀ ਸਾਥੀ ਬੈਠ ਗਏ, ਸਿਮਰਨ ਵਾਲਾ ਬੈਠਾ ਹੈ। ਅੱਖਾਂ ਮੀਟੀਆਂ ਨਾਲ ਬੈਠ ਕੇ ਕੁਝ ਸਮਾਂ ਬਤੀਤ ਹੋਇਆ। ਕਬੀਰ ਜੀ ਨੇ ਉਸ ਮਹਾਂਪੁਰਸ਼ ਵੱਲੇ ਵੇਖਿਆ ਤੇ ਉਸ ਮਹਾਂਪੁਰਖ ਨੇ ਕਬੀਰ ਜੀ ਵੱਲੇ ਵੇਖਿਆ, ਦੋਵਾਂ ਦੀ ਰਮਜ਼ ਰਲੀ ਹੈ। ਵੇਖ ਕੇ ਹੱਸ ਪਏ, ਅੱਖਾਂ ਮੀਟ ਲਈਆਂ, ਫਿਰ ਬੈਠ ਗਏ। ਕੁਝ ਸਮਾਂ ਉੱਥੇ ਗੁਜ਼ਾਰਨ ਤੋਂ ਬਾਅਦ ਜਦੋਂ ਕਬੀਰ ਜੀ ਉੱਥੋਂ ਤੁਰੇ ਤੇ ਸੰਗੀ ਸਾਥੀ ਕਹਿਣ ਲੱਗੇ, ਕਬੀਰ ਜੀ, ਕਿੱਡਾ ਵਧੀਆ ਰੰਗ ਰੌਣਕ ਛੱਡ ਕੇ ਉਜਾੜ ਬਿਆਬਾਨ ਦੇ ਵਿੱਚ ਆ ਕੇ ਇੱਕ ਬੈਠਾ ਹੈ ਚੌਕੜਾ ਮਾਰ ਕੇ ਅੱਖਾਂ ਮੀਟ ਕੇ ਉਹਦੇ ਵੱਲੇ ਵੇਖੀ ਜਾਂਦੇ, ਉਹ ਤੁਹਾਡੇ ਵੱਲੇ ਵੇਖ ਕੇ ਹੱਸੀ ਜਾਂਦਾ, ਤੁਸੀਂ ਉਹਦੇ ਵੱਲੇ ਵੇਖ ਕੇ ਹੱਸੀ ਜਾਂਦੇ। ਮੇਲੇ ਦੀਆਂ ਰੌਣਕਾਂ ਸਾਰੀਆਂ ਛੱਡ ਕੇ ਇੱਥੇ ਆ ਕੇ ਬੈਠੇ ਹੋ, ਕੁਝ ਪ੍ਰਾਪਤੀ। ਕਬੀਰ ਜੀ ਕਹਿਣ ਲੱਗੇ, ਮੈਂ ਬਹੁਤ ਪਾ ਲਿਆ, ਬਹੁਤ ਪਾ ਲਿਆ। ਕਹਿਣ ਦਾ ਭਾਵ ਕਿ ਸਤਿਗੁਰੂ ਦੀ ਕਿਰਪਾ ਵੱਲੇ ਭੀੜਾਂ ਨਹੀਂ ਜੇ ਪਿਆਰੇ ਹੁੰਦੀਆਂ, ਗੁਰਮੁਖ ਪਿਆਰੇ ਨਿਵੇਕਲੇ ਹੀ ਹੁੰਦੇ ਨੇ ਜਿਹੜੇ ਗੁਰੂ ਨਾਲ ਜੁੜਦੇ। ਔਰ ਜਿਹੜਾ ਗੁਰੂ ਨਾਲ ਜੁੜ ਗਿਆ ਤੇ ਉਹਦੀ ਕਾਇਆ ਪਲਟ ਹੋ ਗਈ। ਪਿਆਰਿਓ, ਇਸ ਜਨਮ ਨੂੰ ਵੱਡੇ ਵੱਡੇ ਦੇਵਤੇ ਅੱਜ ਤਰਸਦੇ ਨੇ। ਪਹਿਲਾਂ ਭਗਤੀਆਂ ਕਰਕੇ ਉਹਨਾਂ ਦਾ ਲਾਹਾ ਨਹੀਂ ਲਿਆ, ਮੈਂ ਉਹਨਾਂ ਦੇ ਗਲੋਂ ਨਹੀਂ ਲੱਥੀ, ਕਾਮ ਕ੍ਰੋਧ ਹੰਕਾਰ ਉਹਨਾਂ ਦੇ ਗਲੋਂ ਨਹੀਂ ਲੱਥਾ। ਤੇ ਪਿਆਰਿਓ, ਅੱਜ ਵੀ ਤਰਸਦੇ ਨੇ, ਮਨੁੱਖਾ ਜਾਮਾ ਮਿਲ ਜਾਵੇ, ਆਪਣਾ ਸੁਧਾਰ ਕਰਕੇ ਇਸ ਦੁਨੀਆ ਤੋਂ ਅੱਗੇ ਜਾ ਸਕੀਏ। ਸੋ ਅਖੀਰ ਵਿੱਚ ਸਤਿਗੁਰੂ ਕੀ ਫਰਮਾਉਂਦੇ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਤਰਿਓ ਸਾਗਰ ਪਾਵ ਕੋ ਜੋ ਸੰਤ ਭੇਟੇ ਵਡ ਭਾਗ, ਵੱਡੇ ਭਾਗਾਂ ਦੇ ਨਾਲ ਜਿਹੜਾ ਗੁਰੂ ਦਾ ਨਾਮ ਲੈਣ ਵਾਲਾ, ਗੁਰੂ ਦਾ ਸਿਮਰਨ ਕਰਨ ਵਾਲਾ, ਬੜੇ ਵੱਡੇ ਭਾਗ ਨੇ ਕਿ ਉਹਦੇ ਨਾਲ ਭੇਟ ਹੋ ਜਾਵੇ ਤੇ ਇਹ ਸੰਸਾਰ ਜਿਹੜਾ ਸਾਗਰ ਹੈ ਦੁਨੀਆ ਵਾਲਾ, ਇਸ ਨੂੰ ਤਰਿਆ ਜਾਵੇ। ਇਸ ਨੂੰ ਤਰ ਕੇ ਫਿਰ ਹੀ ਅੱਗੇ ਜਾ ਸਕਦਾ ਹੈ। ਜਨ ਨਾਨਕ ਸਰਬ ਸੁਖ ਪਾਏ, ਮੋਰੋ ਹਰ ਚਰਨੀ ਚਿਤ ਲਾਗ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੁਣ ਜਦੋਂ ਪੰਜਾਂ ਵਿਕਾਰਾਂ ਤੇ ਕਾਬੂ ਪੈ ਗਿਆ ਨਾ, ਤੇ ਸੁੱਖਾਂ ਦੀ ਪ੍ਰਾਪਤੀ ਹੋ ਗਈ ਆ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ,
ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ, ਆਪ ਜੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣਾ ਜਾਣਾ ਸਫਲਾ ਹੋ ਜਾਵੇ। ਇਹ ਮਨੁੱਖਾ ਜਾਮਾ ਜੋ ਸਾਨੂੰ ਬਖਸ਼ਿਸ਼ ਕੀਤਾ ਹੈ, ਇਹਦਾ ਅਸਲੀ ਮਕਸਦ ਸਮਝ ਕੇ ਅਸੀਂ ਇਸ ਦੁਨੀਆ ਨੂੰ ਤਰ ਸਕੀਏ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ, ਆਪ ਜੀ ਨੇ ਸਰਵਣ ਕੀਤਾ ਹੈ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।